ਮਹਿਮਨ ਦਵਾਨੇ ਤੋਂ ਅਜ ਤੋਂ 1.5 ਸਾਲ ਪਹਿਲਾਂ ਕੁੜੀ ਵਿਆਹੀ ਸੀ ਜੰਗੀ ਰਾਣੀ ਜੰਗੀ ਰਾਣੀ ਜਿਹੜੀ ਕੁੜੀ ਵਿਆਹੀ ਸੀ ਗਿਆ ਆਪਣੀ ਇੱਕ ਹੋਰ ਮਾਰਤੀ ਸੌਹਰਿਆ ਨੇ ਰੋਂਦੇ ਰਹਿ ਗਏ ਮਾਪੇ ਕੀ ਆ ਪੂਰੀ ਸਟੋਰੀ ਆ ਆਪਾਂ ਸੁਣਦੇ ਆ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ બીਜਾ ਕੁੜੀ ਦਾ ਹੋਣ ਵਾਲਾ ਸੀਗਾ ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ ਕੁੜੀ ਬਾਹਰ ਭੇਜਾਂਗੇ ਉਦੋਂ ਬਾਅਦ ਜਦੋਂ ਸ਼ਾਦੀ ਹੋ ਗਈ 2 ਮਹੀਨੇ ਬਾਅਦ ਕੁੜੀ ਨੂੰ ਤੰਗ ਕਰਨ ਲੱਗੇ ਵੀ ਆਪਾਂ ਨਹੀਂ ਬਾਹਰ ਭੇਜਣਾ ਆਪੋ ਸੂ ਰੱਖਣੇ ਐ ਕਰਨਾਗਾ ਉਸ ਤੋਂ ਬਾਅਦ ਫੇਰ 4-5 ਮਹੀਨੇ ਬਾਅਦ ਰੌਲਾ ਪਿਆ ਫੇਰ ਪੰਚਾਇਤ ਚ ਗੱਲ ਨਿਪੜੀ ਉਹ ਸਹਿਮਤ ਹੋ ਗਏ ਵੀ ਅਸੀਂ ਭੇਜ ਦਾਂਗੇ ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਵਿਦੇਸ਼ ਤੋਂ ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਹੀ ਘਾਟ ਉਤਾਰ ਦਿੱਤਾ ਗਿਆ ਕੁਛ ਖਵਾਇਆ ਗਿਆ ਜਾਂ ਮੌਤ ਦੇ ਘਾਟ ਕਿਵੇਂ ਉਤਾਰਿਆ ਗਿਆ ਕੀ ਕੀਤਾ ਗਿਆ ਮਨ ਲਓ ਵੀ ਇਸ ਚੀਜ਼ ਦੇ ਤੇ ਆ ਚੀਜ਼ ਦੇ ਉੱਤੇ ਛੋਟੇ ਛੋਟੇ ਨਿਸ਼ਾਨ ਨੇ ਇੱਥੇ ਲਹੂ ਦੇ ਨਿਸ਼ਾਨ ਨੇ ਕਹਿੰਦਾ ਮਤਲਬ ਵੀ ਮੂੰਹ ਘੁੱਟ ਕੇ ਮੌਤ ਕੀਤੀ ਗਈ ਆ ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ ਜੀ ਇਹ ਇੰਗਲੈਂਡ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ ਕਿ ਇਹੀ ਕਰਦੇ ਆ ਸਰ ਆਪਣੇ ਤੋਂ ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ ਜੇ ਚਾਰੇ ਦੋਸ਼ੀ ਨੇ ਨਾਨ ਨੇ ਬਲਕਾਰਨ ਸਿੰਘ ਆ ਪੂਟਾ ਸਿੰਘ ਆ ਉਹਨੇ ਸੱਤ ਸਾਲ ਕਰਮਜੀਤ ਕੌਰ ਇਹਨਾਂ ਦੀ ਗੈਰਜ਼ਿੰਮਦਾਰੀ ਕਰਕੇ ਬੰਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿੰਨੀ ਕੋਮਰ ਸੀ ਜੀ ਇਹ ਲੜਕੀ ਦੀ 24-25 ਸਾਲ ਦੀ ਹਮ ਸੀ ਸਾਡੇ ਪਿੰਡ ਦੀ ਲੜਕੀ ਜਸਮੀਲ ਸਿੰਘ ਦੀ ਸੁਪਤਰੀ ਹਰਪ੍ਰੀਤ ਕੌਰ ਜੰਗੀ ਰਾਣੇ ਪਿੰਡ ਵਿੱਚ ਵਿਆਹੀ ਹੋਈ ਸੀ ਜਿਸ ਨੂੰ 1 ਸਾਲ ਤੇ 2 ਮਹੀਨੇ ਹੋ ਗਏ ਇਹਨਾਂ ਦੇ ਦਸਮਾਤਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ ਪਰ ਇਹਨਾਂ ਦੇ ਜਾਨ ਮੇਲੇ ਨੂੰ ਉਹ ਕਿ ਤਰਵੇ ਲਿਆ ਲੈ ਕੇ ਆਗੇ ਸੀ ਜਿੱਥੇ ਕਿਉ ਮਰੀ ਹੋਈ ਸੀਗੀ ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਬੰਦ ਹੀ ਕਾਰਵਾਈ ਕੀਤੀ। ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਤੇ ਉਹਦੇ ਸੰਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ। ਕਹਿੰਦੇ ਆ ਕਿ ਹੁਣ ਮੁਕਰਦੇ ਨਜ਼ਰ ਆਉਂਦੇ ਸੀਗੇ ਨਹੀਂ ਸਾਡੀ ਪੰਚਾਇਤ ਦੇ ਵਿੱਚ ਸਾਥੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਮਤਾਂ ਮੁਤਾਬਕ ਇਹਨਾਂ ਦਾ ਪਹਿਲਾਂ ਰੌਲਾ ਪਿਆ ਸੀ ਜਿਸ ਦੇ ਵਿੱਚ ਉਹ ਕੁੜੀ ਨੂੰ ਕਹਿ ਰਹੇ ਸੀ ਵੀ ਤੂੰ ਇਹ ਇਸ ਗੱਲ ਤੋਂ ਮੁਕਰ ਜਾ ਪਰ ਉਹ ਕੁੜੀ ਆ ਆਪਣੇ ਫੈਸਲੇ ਤੇ ਅਡਲ ਸੀਗੀ ਹੁਣ ਡੈੱਡ ਬੋਡੀ ਕਿੱਥੇ ਦਿੰਦੇ ਹਾਂ ਹੁਣ ਡੈੱਡ ਬੋਡੀ ਸਿਵਲ ਹਸਪਤਾਲ ਦੇ ਫ੍ਰਿਜ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ ਹੈ ਪੁਲਿਸ ਪਹੁੰਚ ਚੁੱਕੀ ਹੈ ਹਾਂਜੀ ਪੁਲਿਸ ਪਹੁੰਚ ਚੁੱਕੀ ਹੈ ਦੋ ਬਿਆਨ ਦਰਜ ਹੋ ਰਹੇ ਆ ਮਾਮਲਾ ਇਹ ਵੀ ਇੱਕ ਲੜਕੀ ਇਥੋਂ ਬਹਿਮਣਦਵਾਨੀ ਸੋਰੀ ਡਾਇਮੰਡਦਵਾਨੇ ਤੋਂ ਰਹੀ ਸੀ ਹਰਪ੍ਰੀਤ कौर ਜੰਗੀ ਰਾਣੀ ਬਲਕਰਨ ਸਿੰਘ ਤੇ ਇਹਨਾਂ ਨੇ ਉਹ ਤੋਂ ਪਹਿਲਾਂ ਕਿਤੇ ਸ਼ਾਦੀ ਸਮੇਂ ਇਕਰਾਰ ਕੀਤਾ ਸੀ ਕਿ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪਦਾ ਖਰਚਾ ਕਰਾਂਗੇ ਇਹ ਬੰਦੇ ਨੇ ਬਹੁਤ ਪੜ੍ਹਾਈ ਸੀ ਆਪਦੀ ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ ਉਹਨਾਂ ਨੇ ਉਹ ਵਾਦਾ ਕੀਤਾ ਸੀ ਕਿ ਅਸੀਂ ਭੇਜਾਂਗੇ ਪਰ ਹੁਣ ਇਹ ਸਾਲ 6 ਮਹੀਨਿਆਂ ਤੋਂ ਮੁੱਕਰ ਗਏ ਸੀਗੇ ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗੇ ਲੜਕੀ ਦੇ ਉਧਰ ਬਾਹਰ ਜਾਣ ਦੇ ਤਾਂ ਉਹ ਇਹਦੇ ਨਾਲ ਕਲੇਸ਼ ਕਰਨ ਲੱਗੇ ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੀਲ ਸਿੰਘ ਨੂੰ ਵੀ ਲੜਕੀ ਗਿੱਧਰਵਾ ਚੈਨਾ ਹਸਤਾਲੇ ਉੱਥੇ ਪੁੱਜਿਆ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ ਇੱਥੇ ਲੈ ਕੇ ਆਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਲਿਆ ਕੇ ਇਥੇ ਸਿਵਲ ਹਸਪਤਾਲ ਡੈੱਡ ਬਡੀ ਰੱਖ ਦਿੱਤੀ ਹੈ ਮੌਰਤਰੀ ਚ ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ ਮਕਦਮਾ ਹਾਂ ਮਕਦਮਾ ਤੱਕ ਹੋ ਰਿਹਾ ਡੋਰੀ ਕੀ ਦੇ ਬਗਨਤੇ ਪੁੱਛਦਾ ਜਸਮੀਲ ਸਿੰਘ ਦਾ ਲੜਕੀ ਦਾ ਪਤਾ ਉਹਦੇ ਬਾਰੇ ਕੀ ਦੇ ਕੀਤੇ ਪਤਾ ਲੱਗਿਆ ਇਹ ਇਹਦਾ ਜਵਾਈ ਹੈ ਬਲਕਰਮ ਸਿੰਘ ਲੜਕੀ ਦਾ ਸਹੁਰਾ ਹੁਕਤਾ ਸਿੰਘ ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਆਣ ਮੈੜਾ ਸੁਖਜਿੰਦਰ ਕੌਰ ਲੜਕੀ ਦਾ ਨਾਮ ਉਹਨਾਂ ਦੇ ਘਰ ਮਤਵਾਂ ਦੇ ਕਰਦੇ